ਕੋਈ ਵੀ police ਮੁਲਾਜ਼ਮ ਨਹੀਂ ਹੈ ਇਸ ਦੀ ਰਾਖੀ ਦੇ ਲਈ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੰਕ ਪਿਆ ਹੈ, ਟਰੰਕ ਦੇ ਵਿੱਚ ਕਿੰਨੇ ਸਾਰੇ ਕਾਗਜ਼ਾਤ ਪਏ ਨੇ, ਲੋਕਾਂ ਦੀਆਂ ਇਨਫੋਰਮੇਸ਼ਨਾਂ ਪਈਆਂ ਨੇ। ਕਿਸੇ ਵੀ ਸ਼ਰਾਰਤੀ ਅਨਸਰ ਦੇ ਹੱਥ ਲੱਗ ਸਕਦੀ ਹੈ, ਕਿਸੇ ਵੀ ਇਨਫੋਰਮੇਸ਼ਨ ਦਾ ਕੋਈ ਵੀ ਮਿਸਯੂਜ਼ ਕਰ ਸਕਦਾ ਹੈ। ਤਾਂ ਵੇਖ ਸਕਦੇ ਹੋ ਕਿੰਨੀ ਵੱਡੀ ਅਣਗਹਿਲੀ ਹੈ ਅੰਮ੍ਰਿਤਸਰ police ਵੱਲੋਂ। ਲੋਕਾਂ ਦੀ ਇਨਫੋਰਮੇਸ਼ਨ ਜੋ ਸੀ police ਦੇ ਕੋਲ ਜੋ ਸੀ ਆਪਣੇ ਦਸਤਾਵੇਜ਼ ਤਿਆਰ ਕੀਤੇ ਹੋਏ ਸੀ police ਵੱਲੋਂ, police ਉਹ ਸਾਰੇ ਕਾਗਜ਼ਾਤ ਛੱਡ ਕੇ, ਚੌਂਕੀ ਛੱਡ ਕੇ ਉੱਥੋਂ ਚਲੀ ਗਈ ਹੈ। ਤਾਂ ਵੇਖ ਸਕਦੇ ਹੋ ਸਾਰੇ ਦੇ ਸਾਰੇ ਕਾਗਜ਼ਾਤ ਸੜਕ ਦੇ ਉੱਤੇ ਲਵਾਰਿਸ ਛੱਡ ਕੇ police ਉੱਥੋਂ ਚਲੀ ਗਈ ਹੈ ਤੇ ਪੂਰੀ police ਚੌਂਕੀ ਵੇਖ ਸਕਦੇ ਹੋ ਇਸ ਵਕਤ ਮਲਬੇ ਦੇ ਢੇਰ ਦੇ ਵਿੱਚ ਬਦਲ ਚੁੱਕੀ ਹੈ। ਆ ਜੋ ਇਨਫੋਰਮੇਸ਼ਨ ਪਈ ਹੈ ਸੜਕਾਂ ਦੇ ਉੱਤੇ ਖਿਲਰ ਰਹੀ ਹੈ, ਕਾਗਜ਼ਾਤ ਜੋ ਪਏ ਨੇ ਉਹ ਵੀ ਕਿਸੇ ਸ਼ਰਾਰਤੀ ਅਨਸਰ ਦੇ ਹੱਥ ਲੱਗ ਸਕਦੇ ਨੇ, ਇਸ ਕਾਗਜ਼ਾਂ ਦਾ ਮਿਸਯੂਜ਼ ਕਰ ਸਕਦਾ ਹੈ, ਕਿਉਂਕਿ ਇਸ ਦੇ ਵਿੱਚ ਕਾਫੀ ਇਨਫੋਰਮੇਸ਼ਨ ਹੁੰਦੀ ਹੈ, police ਵੱਲੋਂ ਲਿੱਤੀ ਹੁੰਦੀ ਹੈ, police ਵੱਲੋਂ ਦਸਤਾਵੇਜ਼ਾਂ ਨੂੰ ਨੋਟ ਕੀਤਾ ਹੁੰਦਾ ਹੈ। ਤਾਂ ਵੇਖ ਸਕਦੇ ਹੋ ਸੜਕ ਦੇ ਉੱਤੇ ਲਾਪਰਵਾਹੀ ਦੇ ਨਾਲ ਕਾਗਜ਼ ਪਏ ਹੋਏ ਨੇ, ਜਿਸ ਦਾ ਕੋਈ ਵੀ ਸ਼ਰਾਰਤੀ ਅਨਸਰ ਇਸ ਦਾ ਮਿਸਯੂਜ਼ ਕਰ ਸਕਦਾ। ਤਾਂ ਹੁਣ ਵੇਖ ਸਕਦੇ ਹੋ ਕਿ ਨੈਸ਼ਨਲ ਹਾਈਵੇ ਦੀ ਜਗ੍ਹਾ ਹੈ, ਨੈਸ਼ਨਲ ਹਾਈਵੇ ਨੇ ਆਪਣਾ ਸਟਿੱਕਰ ਲਗਾ ਦਿੱਤਾ ਹੈ। ਇੱਥੇ ਪਹਿਲਾਂ police ਚੌਕੀ ਬਣਾਈ ਗਈ ਸੀ, ਨਜਾਇਜ਼ ਤੌਰ ਤੇ police ਚੌਕੀ ਬਣਾਈ ਗਈ ਸੀ, ਤੇ ਹੁਣ ਹਾਈ ਕੋਰਟ ਦੇ ਆਦੇਸ਼ ਹੋਏ ਨੇ, ਆਦੇਸ਼ਾਂ ਤੋਂ ਬਾਅਦ police ਚੌਕੀ ਨੂੰ ਪੂਰੀ ਤਰ੍ਹਾਂ ਢਾਹ ਢੇਰੀ ਕਰ ਦਿੱਤਾ ਹੈ। ਦੱਸ ਦਈਏ ਕਿ ਬੀਤੇ ਦਿਨ ਵੀ ਇਸ police ਚੌਕੀ ਦੇ ਉੱਤੇ ਗ੍ਰਨੇਡ ਹਮਲਾ ਹੋਇਆ ਹੈ, ਜਿਸ ਤੋਂ ਬਾਅਦ police ਵੱਲੋਂ ਕਿਹਾ ਗਿਆ ਸੀ ਰੇਡੀਏਟਰ ਫਟਿਆ, ਪਰ ਬਾਅਦ ਦੇ ਵਿੱਚ police ਵੱਲੋਂ ਇਸ ਗੱਲ ਦੀ ਪੁਸ਼ਟੀ ਵੀ ਕੀਤੀ ਗਈ ਸੀ ਕਿ ਇਸ ਜਗ੍ਹਾ ਦੇ ਉੱਤੇ ਗ੍ਰਨੇਡ ਹਮਲਾ ਹੋਇਆ ਹੈ। ਪਰ ਹੁਣ ਹਾਈ ਕੋਰਟ ਦੇ ਆਦੇਸ਼ ਹੋਏ ਨੇ, ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਪੀਲਾ ਪੰਜਾ ਚੱਲਿਆ ਹੈ ਔਰ ਪੂਰੀ ਦੀ ਪੂਰੀ police ਚੌਕੀ ਨੂੰ ਢਹਿ ਢੇਰੀ ਕਰ ਦਿੱਤਾ ਹੈ। ਦੇਖ ਸਕਦੇ ਹੋ ਕਿ ਸਾਰੀ ਜਗ੍ਹਾ ਜੋ ਹੈ ਮਲਬੇ ਦੇ ਵਿੱਚ ਬਦਲ ਦਿੱਤੀ ਗਈ ਹੈ। ਤਾਂ ਜੋ ਲੋਕਾਂ ਦੀ ਇਨਫੋਰਮੇਸ਼ਨਾਂ ਨੇ ਉਹ ਵੀ ਲਵਾਰਿਸ ਪਈਆਂ ਨੇ, ਸੜਕਾਂ ਦੇ ਉੱਤੇ ਖਿਲਰ ਰਹੀਆਂ ਨੇ, ਤੇ ਇਸ ਦਾ ਜ਼ਿੰਮੇਵਾਰ ਕੌਣ ਹੋ ਸਕਦਾ ਹੈ?
ਤੇ ਇਹ ਜਗ੍ਹਾ ਜਿਹੜੀ ਹੈ ਤੁਹਾਡੀ ਹੈ, ਕੀ ਗੱਲ ਇੱਥੇ ਹੋਈ ਹੈ? police ਚੌਂਕੀ ਨੂੰ ਢਹਿ ਢੇਰੀ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸੋਨੂ ਸਰਕਾਰੀਆ ਜੀ, ਗੁਮਟਾਲੇ ਤੋਂ ਆ ਜੀ ਅਸੀਂ। ਇਹ ਮਗਰ ਨਰਸਰੀ ਦਾ ਜਿਹੜਾ ਪਲਾਟ ਆ, ਇਹ ਸਾਡੀ ਮਾਲਕੀ ਵਾਲਾ ਪਲਾਟ ਹੀ। ਅਸੀਂ ਇਹਦੇ ਅਗਾੜੀ ਦਰਵਾਜ਼ਾ ਕੱਢਿਆ ਸੀ। ਇਹਨਾਂ ਨੇ ਜਾਣਬੁੱਝ ਕੇ ਮਹਿਕਮੇ ਨੇ 2022 ਤੋਂ ਪਹਿਲਾਂ ਇੱਥੇ ਕੱਚੀ ਚੌਂਕੀ ਸੀ, ਮੁੜ ਕੇ ਇਹਨਾਂ ਨੇ ਕੀ ਕੀਤਾ ਕਿ ਉਸੇ ਗੇਟ ਤੇ ਅਗਾੜੀ ਪੱਕੀ ਚੌਂਕੀ ਦੀ ਬਿਲਡਿੰਗ ਉਸਾਰੀ ਸ਼ੁਰੂ ਕਰ ਦਿੱਤੀ, ਜਿਹਦੀ ਕਿ ਅਸੀਂ ਹਾਈਵੇ ਨੂੰ ਵੀ ਨੋਟੀਫਿਕੇਸ਼ਨ ਦਿੱਤੀ ਕਿ ਇਹ ਤੁਹਾਡੇ ਜਗ੍ਹਾ ਦੇ ਵਿੱਚ ਇਹ ਕੰਮ ਕਰ ਰਹੇ, ਤੁਸੀਂ ਇਹਨਾਂ ਨੂੰ ਡੱਕੋ।
ਹੂੰ ਹੂੰ
ਇਹਨਾਂ ਨੂੰ ਬਹੁਤ ਅਸੀਂ ਸੰਮਨ ਵੀ ਘਲਾਏ, ਬੜੀ ਵਾਰੀ ਅਪਰੋਚ ਵੀ ਕੀਤਾ ਇਹਨਾਂ ਨੂੰ ਕਿ ਇਹ ਜਿਹੜਾ ਤੁਸੀਂ ਗੈਰ ਕਾਨੂੰਨੀ ਕੰਮ ਕਰ ਰਹੇ ਹੋ, ਪਰ ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਅਸਰ ਨਹੀਂ ਸੀ।
ਹੂੰ
ਫਿਰ ਅਸੀਂ ਐਂਡ ਦੇ ਵਿੱਚ 2022 ਦੇ ਵਿੱਚ ਫਰਵਰੀ ਦੇ ਵਿੱਚ ਅਸੀਂ ਹਾਈ ਕੋਰਟ ਦੇ ਵਿੱਚ ਅਪਰੋਚ ਕੀਤਾ, ਜਿਨ੍ਹਾਂ ਨੇ ਕਿ ਸਾਨੂੰ ਇਹ ਕਿਹਾ ਕਿ ਕੋਈ ਨਹੀਂ, ਅਸੀਂ ਇਹਨੂੰ ਮੈਟਰ ਨੂੰ ਪੂਰਾ ਦੇਖਦੇ। ਉਹਨਾਂ ਨੇ ਮੈਟਰ ਨੂੰ ਦੇਖਦੇ ਹੋਏ ਹਾਈ ਕੋਰਟ ਨੂੰ ਵੀ ਨੋਟੀਫਾਈ ਕੀਤਾ ਕਿ ਤੁਸੀਂ ਦੱਸੋ ਕੀ ਗੱਲ ਆ।
ਹੂੰ
2022 ਤੋਂ ਬਾਅਦ ਦੋ ਤਿੰਨ ਤਰੀਕਾਂ ਪਈਆਂ ਜੀ। ਨੈਸ਼ਨਲ ਹਾਈਵੇ ਨੂੰ ਵੀ ਉੱਥੇ ਬੁਲਾਇਆ, ਉਹਨਾਂ ਨੇ ਪਾਰਟੀ ਮੈਨੂੰ ਵੀ ਦੱਸਿਆ ਕਿ ਜਗ੍ਹਾ ਸਾਡੀ ਜਿਹੜੀ ਕਿ ਕੰਧ ਤੋਂ 10 ਫੁੱਟ ਉਰੇ ਤੱਕ ਹਾਈਵੇ ਦੀ, ਬਾਕੀ ਪਿੱਛੇ ਜਿਹੜੀ ਜੋ ਇੰਪਰੂਵਮੈਂਟ ਟਰਸਟ ਦੀ ਸੀ, ਜਿਹੜੀ 10 ਫੁੱਟ ਦੀ ਗ੍ਰੀਨ ਬੈਲਟ ਸੀਗੀ।
ਠੀਕ ਹੈ। ਹੂੰ ਹੂੰ
ਉਸ ਤੋਂ ਬਾਅਦ 28 ਤਰੀਕ ਨੂੰ ਹਾਈ ਕੋਰਟ ਨੇ ਇਹਨਾਂ ਨੂੰ ਇੱਕ ਡਾਇਰੈਕਸ਼ਨ ਦਿੱਤੀ ਕਿ ਤੁਸੀਂ ਆਪਣੀ ਜਿਹੜੀ ਚੌਂਕੀ 2 ਮੰਥ ਪਹਿਲਾਂ ਕਿ ਇਹਨੂੰ ਇੱਥੋਂ ਡਿਮੋਲਿਸ਼ ਕਰੋ, ਜਿਹੜੀ ਕਿ ਇਹਨਾਂ ਨੇ ਡਿਮੋਲਿਸ਼ ਨਹੀਂ ਕੀਤੀ।
ਹੂੰ
ਤੇ ਜਿਹੜੀ ਆ ਹੁਣ ਲਾਸਟ 28 ਗਈ, ਉਹਦੇ ਵਿੱਚ ਇਹਨਾਂ ਨੇ ਇਹ ਐਫੀਡੇਵਿਟ ਲਾਇਆ ਸੀ ਕਮਿਸ਼ਨਰ ਸਾਹਿਬ ਨੇ ਕਿ ਜਿਹੜੀ ਇਹ ਚੌਂਕੀ ਅਸੀਂ ਇਹ ਡਿਮੋਲਿਸ਼ ਕਰਤੀ, ਜੋ ਕਿ ਇਹਨਾਂ ਨੇ ਨਹੀਂ ਕੀਤੀ। ਉਹਦੇ ਉੱਤੇ 29 ਤਰੀਕ ਨੂੰ ਜੱਜ ਸਾਹਿਬ ਨੇ ਅਗਲੇ ਦਿਨ ਦੀ ਡੇਟ ਪਾ ਕੇ ਕਿਹਾ ਵੀ ਇਹਨੂੰ ਜਿੰਨੀ ਇਮੀਡੀਏਟਲੀ ਹੋਵੇ ਡਿਮੋਲਿਸ਼ ਕਰੋ। ਫਿਰ ਰਾਤੋਂ ਰਾਤ ਇਹਨਾਂ ਨੇ ਡਿਮੋਲਿਸ਼ ਕੀਤੀ ਜੀ, ਪਰ ਇਹਨੇ ਮਲਬਾ ਨਹੀਂ ਚੁੱਕਿਆ। ਹੁਣ ਕੱਲ੍ਹ ਹਾਈ ਕੋਰਟ ਨੇ ਫਾਈਨਲ ਆਰਡਰ ਦਿੱਤਾ ਵਾ ਕਿ ਇਹਨੂੰ ਜਿੰਨੀ ਛੇਤੀ ਹੋਵੇ ਤਾਂ ਮਲਬਾ ਚੁੱਕੋ। ਤੇ ਤੁਸੀਂ ਅੱਜ ਵੀ ਵੇਖ ਲਓ ਕਿੱਥੇ ਮਲਬਾ ਚੁੱਕਣ ਵਾਲਾ ਕੋਈ ਬੰਦਾ ਨਹੀਂ। ਹੁਣ 15 ਦਿਨਾਂ ਦੇ ਵਿੱਚ ਵਿੱਚ
ਇੱਥੇ
ਪਰ ਸਰ, ਇੱਥੇ ਕਾਗਜ਼ ਪਏ, ਸਾਰੀ FIR ਪਈ, ਉਹਨੂੰ ਕਿਸ ਤਰ੍ਹਾਂ ਵੇਖਦੇ ਕਿ ਜਿਸ ਤਰ੍ਹਾਂ police ਛੱਡ ਕੇ ਗਈ ਹੈ, ਕੋਈ ਮਿਸਯੂਜ਼ ਹੋ ਸਕਦਾ?
ਇਹਨਾਂ ਨੇ ਇਹ ਇਹਨਾਂ ਦੀ ਅਣਗਹਿਲੀ ਹੈ ਜੀ। ਤੁਸੀਂ ਦੇਖ ਲਓ ਕਿ ਤੁਹਾਡੇ ਸਾਹਮਣੇ ਹੈ ਕਿ ਜੇ ਆਪਾਂ ਕਿਸੇ ਦੇ ਬੂਹੇ ਦੇ ਗਾੜੀ ਬਿਲਡਿੰਗ ਬਣਾਉਣ ਦੇ, ਆਪਾਂ ਨੂੰ ਉਹਦੀ ਕੋਈ ਨਹੀਂ ਕਿ ਅਸੀਂ ਅਗਲੇ ਦਾ ਦਰਵਾਜ਼ਾ ਬੰਦ ਕਰ ਰਹੇ ਹਾਂ ਤੇ ਕੁਝ ਵੀ ਕਰ ਸਕਦੇ। ਨੈਗਲੀਜੈਂਸੀ ਤੁਸੀਂ ਵੀ ਦੇਖ ਲਓ,
ਕੋਈ ਸੀਕ੍ਰੀਟ ਇਨਫੋਰਮੇਸ਼ਨ ਵੀ ਹੋ ਸਕਦੀ ਹੈ, FIRs ਕੱਟੀਆਂ ਹੋਈਆਂ ਨੇ।
ਸਭ ਕੁਝ ਹੈ ਜੀ। ਤੁਸੀਂ ਦੇਖੋ ਇਹਨਾਂ ਦੇ ਬਾਕਸ ਪਏ ਆ ਜੀ ਇੱਥੇ। ਅਸੀਂ ਇਹਨਾਂ ਨੂੰ 3 ਦਿਨ ਹੋ ਗਏ ਫੋਨ ਕਰਨ ਦੇ ਰੈਗੂਲਰਲੀ ਕਿ ਤੁਹਾਡੇ ਸਰਕਾਰੀ ਡਾਕੂਮੈਂਟ ਆਪਣੇ ਚੁੱਕ ਲਓ, ਪਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੋਈ ਨਹੀਂ ਆਇਆ।
ਲੱਗਦਾ ਕੋਈ ਮਿਸਯੂਜ਼ ਵੀ ਹੋ ਸਕਦਾ ਡਾਕੂਮੈਂਟ ਦੇ ਨਾਲ?
ਸਭ ਕੁਝ ਹੋ ਸਕਦਾ ਜੀ, ਮਿਸਯੂਜ਼ ਹੈ ਇਹਨਾਂ ਦਾ ਸਾਰਾ ਸਮਾਨ ਇਹਨਾਂ ਦਾ ਜੀ, ਸਾਡਾ ਤਾਂ ਕੁਝ ਵੀ ਨਹੀਂ, ਸਾਰਿਆਂ ਦਾ ਗਵਰਨਮੈਂਟ ਦਾ ਸਮਾਨ। MSK branch ਦੇ ਇਹਨਾਂ ਦਾ ਸ਼ੈੱਡ ਹੈ, MSK branch ਦੇ ਬਾਥਰੂਮ ਲੱਗੇ ਆ।
ਹੂੰ ਹੂੰ
ਸੈਕੰਡਲੀ ਦੂਜੀ ਗੱਲ ਇਹ ਹੈ ਜੀ, ਤੁਸੀਂ ਜੇ ਪਿੱਛੇ ਦੇਖੋ ਤੇ ਟ੍ਰੈਫਿਕ ਦੇ ਵਿੱਚ ਇੰਨੀ ਵੱਡੀ ਇੱਥੇ ਜਾਮ ਲੱਗਦੇ ਹੁੰਦੇ ਸੀ, ਅੱਜ ਹੀ ਤੁਸੀਂ ਦੇਖ ਲਓ ਬੜੀ ਰਿਲੈਕਸੇਸ਼ਨ ਹੋਈ ਆ ਕਿ ਕੋਈ ਜਾਮ ਨਹੀਂ ਗੁਮਟਾਲੇ ਚੌਂਕ ਦੇ ਵਿੱਚ ਹੈਗਾ।
ਜੀ ਜੀ।
ਬਾਕੀ ਤੁਸੀਂ ਦੇਖ ਸਕਦੇ ਨੈਗਲੀਜੈਂਸ ਕਰਕੇ ਇਹਨਾਂ ਨੇ ਮਤਲਬ ਕੋਈ ਧਿਆਨ ਹੀ ਨਹੀਂ ਕਿਸੇ ਦਾ ਵੀ ਕਿਸੇ ਕੰਮ ਸਰਕਾਰੀ ਵਿੱਚ ਹੈਗਾ।